ਸੱਚੀ ਬਣਾਉਂਦੀ ਆ। ਬਗਾਨੀ ਧੀ ਨੂੰ ਐਵੇਂ ਦੋਸ਼ ਨਹੀਂ ਦੇਈਦਾ ਹੁੰਦਾ ਜਦੋਂ ਆਪਦਾ ਹੀ ਸਿੱਕਾ ਖੋਟਾ ਹੈ।
ਯਾਰ ਤੂੰ ਸਿੱਧਾ ਕਹਿ ਵੀ ਮੇਰਾ ਪੇਕੇ ਜਾਣ ਨੂੰ ਦਿਲ ਕਰਦਾ ਹੈ। ਦੇਖ ਮੇਰੇ ਕੋਲ ਤਾਂ ਟਾਈਮ ਨਹੀਂ, ਤੂੰ ਐਦਾਂ ਕਰ, ਕੈਬ ਬੁੱਕ ਕਰ ਆਪਣੀ, ਠੀਕ ਹੈ? ਆਪਣਾ ਜਿਹੜੇ 4-5 ਦਿਨ ਲਾਉਣੇ, 4-5 ਦਿਨ ਲਾਇਆ, ਚਾਹੇ ਮੇਰੇ ਕਹੇ ਤੇ 10 ਦਿਨ ਲਾਇਆ।
ਨਾ ਮੇਰੀ ਗੱਲ ਸੁਣ, ਜਿਹੜੇ ਉਹ 10-20 ਕਿੱਲੇ ਜਿਹੜੇ ਠੇਕੇ ਪਰ ਲਏ ਐ, ਉੱਥੇ ਵੀ ਕੰਮ ਧੰਦਾ ਕਰ ਲਿਆ ਕਰ, ਤੀਏ ਦਿਨ ਨੋਕ ਬੰਨ ਕੇ ਤੁਰ ਪੈਣਾ ਤੂੰ।
ਇੱਕ ਤਾਂ ਨਾ ਮਾਤਾ, ਤੁਸੀਂ ਤਾਂ ਨਾ ਦੋਹਾਂ ਜਣੀਆਂ ਨੇ ਮੇਰੀ ਜਾਨ ਖਾਧੀ ਪਈ ਹੈ। ਜ਼ਮੀਨ ਠੇਕੇ ਤੇ ਮੈਂ ਲਈ ਵੀ ਹੈ।
ਹਾਂ।
ਉਹ ਮੈਨੂੰ ਪਤਾ ਵੀ ਹਾਂ ਮੈਂ ਕਿਵੇਂ ਕਰਨਾ ਕਿਵੇਂ ਨਹੀਂ, ਰੇਹ ਸਪਰੇਅ ਸਾਰਾ ਕੁਝ ਕਰਿਆ ਵਾ, ਬੰਦਾ ਮੈਂ ਉੱਥੇ ਰੱਖਿਆ ਵਾ।
ਕੁਲਜੀਤ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਪਹਿਲਾਂ ਤਾਂ ਤੁਸੀਂ ਮੈਨੂੰ ਇੱਕ ਦਿਨ ਲਈ ਨਹੀਂ ਭੇਜਦੇ ਸੀ, ਹੁਣ ਮੈਨੂੰ ਕਹਿੰਦੇ ਚਾਹੇ 10 ਦਿਨ ਲਾਇਆ। ਨਹੀਂ ਹੁਣ ਕਿੱਦਾਂ ਜੀ ਲੱਗੂ ਮੇਰੇ ਬਿਨਾਂ? ਪਹਿਲਾਂ ਤਾਂ ਲੱਗਦਾ ਨਹੀਂ ਸੀਗਾ। ਬਸ ਇੱਕ ਵਾਰ ਸਭ ਕੁਝ ਠੀਕ ਹੋ ਜੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਯਾਰ ਨੂਰ, ਤੂੰ ਫਿਕਰ ਨਾ ਕਰ, ਸਾਰਾ ਕੁਝ ਸਹੀ ਹੋ ਜਾਊਗਾ।
ਚਾਚੀ ਆ ਗਈ, ਹਿੱਲਿਓ ਨਾ ਤੁਸੀਂ, ਇੱਦਾਂ ਹੀ ਰਹੋ।
ਕਿੱਥੇ?
ਉਹ ਲੱਗਦਾ ਨੂਰ ਖੜੀ ਐ। ਕੋਈ ਨਾ ਇਹਦੀ ਸੱਸ ਨੂੰ ਦੱਸਦੀ ਐ ਘਰੇ ਜਾ ਕੇ, ਪਟਾਉਣੀ ਐ ਇਹਦੀ ਗੁੱਤ ਨੂੰ।
ਨਹੀਂ ਨਹੀਂ,
ਬਸ ਇੱਕ ਵਾਰ ਚਾਚੀ ਨੇ ਦੇਖ ਲਿਆ ਨਾ, ਫਿਰ ਤਾਂ ਘਰੇ ਗੱਲ ਪੱਕਾ ਪਹੁੰਚ ਜੂਗੀ।
ਹੁਣ ਤਾਂ ਕੁਲਜੀਤ ਆਪੇ ਮੱਚੂ, ਦੇਖੀ ਹੁਣ।
ਆ ਛਿੰਦੋ ਕਿਆ ਕਰਨ ਆਉਂਦੀ ਐ? ਨਹੀਂ ਆ ਜਾ ਛਿੰਦੋ, ਆ ਜਾ।
ਆ ਗਈ, ਆ ਗਈ।
ਮੈਂ ਤਾਂ ਮਿਰਚਾਂ ਜਿਹਾ ਦੇਖਦੀ ਤੀ।
ਤੂੰ ਤਾਂ ਮੇਰੀ ਗੱਲ ਸੁਣ, ਤੂੰ ਮੂੰਹ ਦਿਖਾਉਣੇ ਲਾਇਕ ਨਹੀਂ ਰਹੀ ਹੈਗੀ ਹੁਣ।
ਮੂੰਹ ਦਿਖਾਉਣੇ ਜੋਗੀ ਨਹੀਂ ਰਹੀ, ਕਿਆ ਗੱਲ ਹੋ ਗਈ?
ਤੇਰੀ ਨੂੰਹ ਪਤਾ ਨਹੀਂ ਕਿਆ ਕਰਦੀ ਫਿਰਦੀ ਐ, ਕਿਸੇ ਮੁੰਡੇ ਨਾਲ ਗੱਲਾਂ ਕਰਦੀ ਸੀ ਹੱਸ ਹੱਸ ਕੇ।
ਲੈ ਤੈਂ ਆਪ ਦੇਖੀ ਐ?
ਆਪ ਦੇਖੀ ਐ ਮੈਂ।
ਅੱਛਾ, ਚਲੀ ਆਉਂਦੀ ਤੀ?
ਇਹ ਨੀ ਚਲੀ ਚਲੀ ਨਹੀਂ ਤੀ ਆਉਂਦੀ, ਖੜ ਕੇ ਗੱਲਾਂ ਕਰ ਰਹੀ ਤੀ ਉਹਦੇ ਨਾਲ।
ਨੀ ਮੈਂ ਪੱਟੀ ਗਈ, ਨੀ ਮੈਂ ਤਾਂ ਇਹਨਾਂ ਗੱਲਾਂ ਤੇ ਹੀ ਡਰਦੀ ਤੀ, ਮੈਂ ਨਿੱਤ ਕਲੇਸ਼ ਕਰਦੀ ਤੀ।
ਤੈਨੂੰ ਤਾਂ ਹੀ ਮੈਂ ਸਮਝਾ ਕੇ ਗਈ ਤੀ ਉਦਣ, ਤੂੰ ਨਹੀਂ ਸਮਝ ਧਿਆਨ ਦਿੱਤਿਆ ਉਧਰ, ਨਾ ਤੂੰ ਸਮਝੀ ਐ।
ਇਹ ਮੈਂ ਤਾਂ ਧਿਆਨ ਦਿੰਦੀ ਤੀ, ਮੈਂ ਤਾਂ ਕਹਿੰਦੀ ਰਹਿੰਦੀ ਤੀ ਵੀ ਪਤਾ ਨਹੀਂ ਕਿਹੜੇ ਫੋਨ 'ਚ ਲੱਗੀ ਰਹਿੰਦੀ ਐ ਇਹ। ਮੈਂ ਦੱਸ ਹੁਣ ਕਿਆ ਕਰਾਂ?
ਤੈਨੂੰ ਤਾਂ ਭਾਈ ਮੈਂ ਸਮਝਾ ਕੇ ਗਈ ਤੀ, ਸਮਝਣਾ ਤੇਰਾ ਕੰਮ ਹੈ, ਠੀਕ ਹੈ? ਬਾਕੀ ਇਹ ਨਾ ਸਮਝੀ ਕਿ ਮੈਂ ਤੇਰੇ ਘਰ 'ਚ ਝਗੜਾ ਕਰਾ ਚੱਲੀ, ਇਹ ਤੇਰੀ ਆਪਣੀ ਮਰਜ਼ੀ ਹੈ, ਤੇਰੀ ਇੱਜ਼ਤ ਦਾ ਸਵਾਲ ਤਾਂ।
ਐਸੀ ਚੀਜ਼ ਦਾ ਡਰ ਤਾਂ ਮੈਨੂੰ ਮੇਰੇ ਸਿਰ 'ਚ ਸੁਆਹ ਨਾ ਪਾ ਦੇਵੇ।
ਆ ਮੰਮੀ, ਹੁਣ ਤੂੰ ਕਾਹਤੋਂ ਰੋਈ ਜਾਂਦੀ ਐ? ਨਾਲੇ ਉਹ ਤਾਈ ਸ਼ਿੰਦੋ ਕੀ ਕਰਨ ਆਈ ਸੀਗੀ?
ਤਾਈ ਸ਼ਿੰਦੋ ਹੀ ਗੱਲਾਂ ਕਰਕੇ ਗਈ ਸਾਰੀਆਂ ਮੇਰੇ ਕੋਲ। ਆ ਤੇਰੀ ਭਾਬੀ ਆ ਜੈਰੋ ਹੀ ਨਾ ਮੁੰਡਿਆਂ ਨਾਲ ਗੱਲਾਂ ਕਰਦੀ ਬਾਹਰ ਕੇ ਹੱਸ ਹੱਸ ਕੇ ਜਾਨੀ।
ਕਿਉਂ, ਕੀ ਹੋ ਗਿਆ? ਹਾਏ ਹਾਏ ਮੰਮੀ, ਮੈਨੂੰ ਤਾਂ ਲੱਗਿਆ ਕਿਤੇ ਤੂੰ ਹੀ ਮਜ਼ਾਕ ਕਰਦੀ ਐ, ਸੱਚੀਆਂ ਗੱਲਾਂ ਕਰਦੀ ਐ।
ਹੋਰ ਸੱਚੀ ਕਰਦੀ ਆ, ਤਾਂ ਹੀ ਤਾਂ ਮੈਂ ਰੋਨੀ ਆਪਣੀ ਕਿਸਮਤ ਨੂੰ।
ਹਾਏ ਵੇ ਰੱਬਾ,
ਤੈਨੂੰ ਵੀ ਕਿਹਾ ਮੈਂ, ਉਹਨੂੰ ਹਰਾਮਜ਼ਾਦੇ ਕੁਲਜੀਤ ਨੂੰ ਵੀ ਕਿਹਾ ਮੈਂ ਵੀ ਇਹਨੂੰ ਹਰਾਮਜ਼ਾਦੇ ਨੂੰ ਸਮਝਾ ਲਓ, ਪਰ ਤੁਸੀਂ ਸਮਝਾਇਆ ਨਹੀਂ ਕਿਸੇ ਨੇ ਹੈਗਾ।
ਉਹ ਮੈਂ ਮਰ ਜਾ, ਮੈਨੂੰ ਤਾਂ ਲੱਗਦਾ ਨਾ ਭਾਈ ਇਹ ਸਾਰੇ ਪਿੰਡ 'ਚ ਮੂੰਹ ਕਾਲਾ ਕਰਾਊਗੀ ਮੰਮੀ, ਦੇਖੀ ਹੁਣ।
ਨਾ ਮੈਂ ਕਿਹੜੇ ਕਿਹੜੇ ਲੋਕਾਂ ਦੇ ਮੂੰਹ ਫੜ ਲੂੰਗੀ? ਦੁਨੀਆ ਨੇ ਤਰ੍ਹਾਂ ਤਰ੍ਹਾਂ ਕਰਨੀ ਹੈ ਵੀ ਫਲਾਣੇ ਦੀ ਨੂੰਹ ਹੈ।
ਸਹੀ ਗੱਲ ਆ ਮੰਮੀ, ਭਾਵੇਂ ਦੀ ਮੁੰਡਾ ਹੋਵੇ ਭਾਵੇਂ ਦੀ ਕੁੜੀ ਹੋਵੇ, ਬਦਨਾਮੀ ਤਾਂ ਇੱਕੋ ਜਿਹੀ ਹੁੰਦੀ ਆ। ਆਹ ਦੇਖ ਲੈ ਹੁਣ, ਮੈਨੂੰ ਤਾਂ ਲੱਗਦਾ ਨਾ ਵੀਰੇ ਨੂੰ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਣਾ ਹੈਗਾ ਭਾਬੀ ਨੇ। ਹਾਏ ਹਾਏ ਮੰਮੀ, ਹੁਣ ਆਪਾਂ ਕੀ ਕਰਾਂਗੇ ਜੇ ਕਿਤੇ ਕੱਲ੍ਹ ਨੂੰ ਪਿੰਡ 'ਚ, ਮੰਮੀ ਇੱਕ ਗੱਲ ਹੋਰ ਸੋਚ ਕੇ ਦੇਖ, ਜੇ ਕਿਤੇ ਕੱਲ੍ਹ ਨੂੰ ਮੁੰਡੇ ਨਾਲ ਭੱਜ ਗਈ।
ਆਏਂ ਕਹਿ, ਆਏਂ ਕਹਿ, ਹਰਾਮਜ਼ਾਦੀ, ਚੰਗੀ ਗੱਲ ਨਾ ਤੂੰ ਬੋਲੀ ਕਦੇ, ਮਾੜੀ ਓ ਬੋਲੀ ਤੂੰ।
ਓ ਮੰਮੀ, ਉਹ ਸੱਚ ਤਾਂ ਕਹਿ ਰਹੀ ਆ। ਹੁਣ ਜਦੋਂ ਕਿਸੇ ਮੁੰਡੇ ਨਾਲ ਗੱਲਾਂ ਕਰ ਸਕਦੀ ਆ, ਫੋਨ ਮਿਲਾ ਸਕਦੀ ਆ, ਬਾਹਰ ਮਿਲਣ ਵੀ ਵਗ ਗਈ, ਤਾਂ ਜੇ ਭਈ ਕੱਲ੍ਹ ਨੂੰ ਕਿਤੇ ਭੱਜ ਭੁੱਜ ਗਈ, ਫਿਰ ਵੀਰਾ ਕੀ ਕਰੂਗਾ?
ਜਾ ਨਾ ਜਾ ਤੇ ਹਰਾਮਜ਼ਾਦੀ, ਕਿੱਕਣਾ ਗੱਲਾਂ ਕਰਦੀ ਐ। ਜੇ ਜਾਂਦੀ ਕਿ ਨਹੀਂ ਜਾਂਦੀ ਹੈਗੀ ਤੂੰ ਉਰੇ ਤੇ? ਮੇਰੇ ਦਾਦੇ ਮੇਰੇ ਕਾਲਜੇ ਚ ਅੱਗ ਲੱਗੀ ਪਈ ਐ, ਇਹ ਭਜਾਉਣੇ ਨੂੰ ਫਿਰਦੀ ਐ, ਇਹਨੂੰ ਸ਼ਰਮ ਹੀ ਨਹੀਂ ਰਹੀ ਜਮਾ ਵੀ। ਜੈ ਰਹੀ ਜਰੀ, ਮੇਰੀ ਤਾਂ ਔਲਾਦ ਨਹੀਂ ਚੰਗੀ ਨਿਕਲੀ ਹੈਗੀ, ਮੈਂ ਤਾਂ ਖਾ ਲਈ ਇਹਨਾਂ ਨੇ ਜ਼ਹਿਰ ਹੋਇਆ ਨੇ।
ਓ ਮੰਮੀ, ਮੇਰੀ ਗੱਲ ਸੁਣ, ਦੇਖ ਹੌਸਲਾ ਰੱਖ। ਮੈਂ ਤਾਂ ਤੈਨੂੰ ਇਹ ਕਹਿ ਰਹੀ ਆ, ਦੇਖ ਆਪਣੇ ਘਰ ਦੀ ਇੱਜ਼ਤ ਆ ਹਨਾ, ਜੇ ਤੂੰ ਐਂ ਰੋਈ ਜਾਏਂਗੀ, ਆਂਢ ਗੁਆਂਢ ਆਊਗਾ, ਤੈਨੂੰ ਪੁੱਛੂਗਾ ਵੀ ਭਾਈ ਕੀ ਗੱਲ ਹੋ ਗਈ, ਹੁਣ ਆਪਾਂ ਕੀ ਜਵਾਬ ਦੇਵਾਂਗੇ? ਤੂੰ ਸਮਝ ਸਕਦੀ ਆ ਨਾ ਮੰਮੀ, ਮੈਨੂੰ ਕੁੱਟਣ ਨਾਲ ਕੀ ਹੋਊਗਾ? ਇਹ ਤਾਂ ਹੁਣ ਤੂੰ ਵੀਰੇ ਨੂੰ ਦੱਸ ਵੀ ਭਾਈ ਆਹ ਕੁਛ ਹੋਈ ਜਾਂਦਾ ਹੈ।
ਚੱਲ ਕੁਲਜੀਤ ਨਾਲ ਗੱਲ ਕਰ, ਮੇਰੇ ਨਾਲ ਆ ਕੇ ਆ ਜਾ।
ਉਹ ਕੁਲਜੀਤ ਨਾਲ ਕਿੱਥੇ ਗੱਲ ਕਰਨੀ ਆ?
ਕਾਹਤੇ ਨਹੀਂ ਕਰਨੀ ਹੈਗੀ ਕੁਲਜੀਤ ਨਾਲ? ਸਭ ਕੁਝ ਦੇ ਸਮਝੂਗਾ ਨਹੀਂ ਉਹ।
ਇਹ ਵੀ ਤੇਰੀ ਗੱਲ ਸਹੀ ਆ ਮੰਮੀ, ਦੱਸਣਾ ਚਾਹੀਦਾ ਵੀਰੇ ਨੂੰ ਵੀ ਭਾਈ ਜੇ ਗੱਲ ਉਹ ਕਿਤੇ ਭੱਜ ਭੁੱਜ ਗਈ।
ਮੈਂ ਹੀ ਕਰਦੀ ਗੱਲ, ਤੈਂ ਨਹੀਂ ਕਰਨੀ ਹੈਗੀ।
ਸਹੀ ਗੱਲ ਆ ਮੰਮੀ, ਤੂੰ ਜਾ ਕੇ ਵੀਰੇ ਨਾਲ ਗੱਲ ਤੇ ਮੈਂ ਇੱਧਰ ਆਪਦਾ ਕੰਮ ਕਰਦੀ ਆ। ਮਣੀ ਕਿਹੜਾ ਫੋਨ ਚੱਕ ਲੂਗਾ? ਹੈਲੋ ਮਣੀ, ਉਹ ਯਾਰ ਤਾਈ ਨੇ ਤਾਂ ਦੇਖ ਲਿਆ ਤੈਨੂੰ, ਪਰ ਉਹ ਗੱਲ ਜੀ ਬਣੀ ਨਹੀਂ ਹੈਗੀ। ਮੈਂ ਨਾ ਤੈਨੂੰ ਤਾਂ ਫੋਨ ਕੀਤਾ ਵੀ ਤੂੰ ਨਾ ਨੂਰ ਨੂੰ ਘਰੇ ਛੱਡਣ ਆ ਜਾ। ਯਾਰ ਤੂੰ ਉਹਦੀ ਟੈਨਸ਼ਨ ਨਾ ਲੈ, ਉਹ ਮੇਰੇ ਤੇ ਛੱਡ ਦੇ। ਹੱਦ ਹੋ ਗਈ ਮਣੀ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ? ਬਸ ਤੂੰ ਕੁਛ ਨਹੀਂ ਕਰਨਾ, ਸਿਰਫ ਨੂਰ ਨੂੰ ਅੰਦਰ ਲੈ ਕੇ ਆਉਣਾ, ਬਾਕੀ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਸਾਂਭ ਲਾਂਗੀ। ਉਹ ਤੂੰ ਟੈਨਸ਼ਨ ਨਾ ਲੈ, ਜੇ ਤੈਨੂੰ ਕਹਿ ਤਾ ਵੀ ਆ ਜਾ। ਚੱਲ ਠੀਕ ਹੈ, ਚੰਗਾ, ਠੀਕ ਹੈ, ਠੀਕ ਹੈ।
ਕਿਤੇ ਨਾ ਨੂਰ ਦਾ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿੱਥੇ ਕੱਪੜੇ ਰੱਖਦੀ ਮੇਰੇ, ਕਿੱਥੇ ਨਹੀਂ, ਨਾ ਕੋਟੀ ਨਾ ਜਾਕਟ ਲੱਭੇ।
ਨਾ ਮੁੰਡਿਆ, ਕਿੱਥੇ ਨੂੰ ਕਰੀ ਤਿਆਰੀ ਹੁਣ ਤੈਂ?
ਉਹ ਮੈਂ ਤਾਂ ਯਾਰ ਦੋਸਤਾਂ ਨਾਲ ਘੁੰਮਣ ਚੱਲਿਆ ਮੰਮੀ, ਮੇਰਾ ਕੱਪੜਾ ਲੀੜਾ ਨਹੀਂ ਲੱਭਦਾ, ਨਾ ਕੋਟੀ ਲੱਭੇ ਨਾ ਜਾਕਟ ਲੱਭੇ। ਉਹ ਨੂਰ ਕਿੱਥੇ ਹੈ ਹੈਪੀ?
ਨੂਰ ਲੱਗੀ ਵੀ ਚੰਦ ਚੜਾਉਣ।
ਚੰਦ ਚੜਾਉਣ?
ਮੰਮੀ, ਬੈਲ ਵੱਜੀ ਉੱਧਰ।
ਚੱਲ ਤੂੰ ਬੈਲ ਦੇਖ ਪਹਿਲਾਂ ਜਾ ਕੇ।
ਕਿਆ ਹੋ ਗਿਆ ਮੰਮੀ?
ਸਿਰ ਵਿੱਚ ਸੁਆਹ ਲੱਗੀ ਵੀ ਪਾਉਣ ਮੇਰੇ ਉਹ।
ਸੁਆਹ ਪਾਉਣ ਲੱਗੀ ਵੀ? ਉਹ ਸਿੱਧਾ ਸਿੱਧਾ ਦੱਸ ਯਾਰ।
ਸਿੱਧਾ ਸਿੱਧਾ ਕਿਆ ਦੱਸਣਾ ਆ, ਤੇਰੀ ਤਾਈ ਆਈ ਤੀ, ਸਭ ਕੁਝ ਅੱਖੀਂ ਦੇਖ ਕੇ ਤਾਂ ਦੱਸ ਕੇ ਗਈ ਐ। ਉਹ ਮੁੰਡੇ ਨਾਲ ਹੱਸ ਹੱਸ ਕੇ ਗੱਲਾਂ ਲੱਗੀ ਵੀ ਤੀ ਕਰਨ।
ਉਹ ਫੇਰ ਉਹੀ ਗੱਲਾਂ ਲੈ ਕੇ ਬਹਿ ਗਈ। ਕਿਤੇ ਨਹੀਂ ਮਾੜਾ ਮੋਟਾ ਤੂੰ ਮੈਨੂੰ ਕੱਪੜੇ ਦੇ।
ਨਾ ਆਹ ਮੁੰਡਾ ਕੌਣ ਹੈ?
ਕੌਣ ਹੈ ਕੀ ਮਤਲਬ? ਦੋਸਤ ਆ ਮੇਰਾ, ਮਣੀ ਕਾਲਜ ਫਰੈਂਡ ਆ।
ਅੱਛਾ, ਇਹ ਘਰਾਂ ਤੱਕ ਪਹੁੰਚ ਗਿਆ।
ਦੋਸਤ ਆ, ਘਰੇ ਨਹੀਂ ਆ ਸਕਦਾ?
ਕੌਣ ਹੈ?
ਦੋਸਤ ਆ ਇਹਦਾ ਵੀਰਾ।
ਉਹ ਬਾਈ ਯਾਰ, ਦੋਸਤ ਆ ਸੀ।
ਆ ਦੇਖ ਲੈ।
ਓਏ ਮੂੰਹ ਸਾਂਭ ਕੇ ਬੋਲੋ, ਤੈਨੂੰ ਦੱਸਾਂ ਮੈਂ।
ਲੈ ਵੀਰੇ, ਮੂੰਹ ਸਾਂਭਣ ਵਾਲੀ ਕਿਹੜੀ ਗੱਲ ਆ? ਅੱਜ ਕੱਲ ਤਾਂ 2026 ਚੱਲ ਰਿਹਾ ਵੀਰੇ, ਕਿਹੜੇ ਜ਼ਮਾਨੇ 'ਚ ਤੁਸੀਂ ਫਿਰੀ ਜਾਂਦੇ ਹੋ? ਅੱਜ ਕੱਲ ਤਾਂ ਮੁੰਡੇ ਕੁੜੀਆਂ ਦੇ।
ਉਹ ਤੂੰ ਜਾਣਦੇ ਕਰ, ਉਰੇ ਆ, ਪਹਿਲਾਂ ਗੱਲ ਸੁਣ ਇੱਕ। ਮੈਨੂੰ ਆਏਂ ਦੱਸ, ਨਹੀਂ ਤੈਨੂੰ ਕਿਆ ਨਹੀਂ ਮਿਲਦਾ? ਆ ਕਿਆ ਲੱਛਣ ਕਰ ਰਹੀ ਹੈ ਤੂੰ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਉਹ ਤਾਈ ਦਾ ਮਤਲਬ ਸੱਚੀ ਸੱਚੀ ਕਹਿ ਰਹੀ ਦੀ ਹੈ। ਉਹ ਤੈਨੂੰ ਦੱਸਾਂ ਮੈਂ, ਤੈਨੂੰ ਕਿਆ ਨਹੀਂ ਘਰ ਚ ਦਿਆ ਮੈਂ ਤੈਨੂੰ ਤਾਂ।
ਵੀਰੇ, ਹੱਥ ਨਾ ਵੀਰੇ ਆਪਦਾ ਕੰਟਰੋਲ 'ਚ ਰੱਖੋ।
ਕੰਟਰੋਲ 'ਚ ਰੱਖ। ਉਹ ਇਹਨੇ ਦੱਸ ਮੈਨੂੰ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ, ਤੂੰ ਕਹਿੰਦੀ ਕੰਟਰੋਲ 'ਚ ਰੱਖ। ਉਹ ਆ ਦੇਖਾ ਕਿਹਨੂੰ ਲਈ ਫਿਰਦੀ, ਤੈਨੂੰ ਸ਼ਰਮ ਨਹੀਂ ਹੈ?
ਮਣੀ, ਮਣੀ, ਤੂੰ ਐ ਕਰ, ਤੂੰ ਜਾ, ਮੈਂ ਆਪੇ ਹੈਂਡਲ ਕਰ ਲਾਂਗੀ।
ਯਾਰ ਹੈਪੀ ਤੂੰ ਚੱਲ ਕਿਆ ਮੈਂ
ਨਾ ਵੀਰੇ,
ਕਹਿੰਦੀ ਆਪੇ ਹੈਂਡਲ ਕਰ ਦੂੰ। ਉਹ ਕਿੱਦਾਂ ਜਾਣਦੇ ਤਾਂ ਤੂੰ? ਉਹ ਮੇਰੀ ਇੱਜ਼ਤ ਦੇ ਹੱਥ ਪਾ ਰਿਹਾ ਉਹ, ਤੂੰ ਕਹਿੰਦੀ ਜਾਣਦੇ ਉਹਨੂੰ।
ਕਮਾਲ ਹੋ ਗਈ ਵੀਰੇ, ਤੁਹਾਨੂੰ ਅੱਜ ਬੜੀਆਂ ਇੱਜ਼ਤਾਂ ਦਾ ਪਤਾ ਲੱਗ ਰਿਹਾ। ਕਿਉਂ, ਇਹਦੀ ਕੋਈ ਇੱਜ਼ਤ ਨਹੀਂ ਹੈਗੀ?
ਗੱਲ
ਨਾਲੇ ਵੀਰੇ ਮੇਰੀ ਗੱਲ ਸੁਣ ਦੇ, ਅੱਜ ਕੱਲ ਤਾਂ ਤੁਹਾਨੂੰ ਪਤਾ ਜ਼ਮਾਨਾ ਕਿਹੋ ਜਿਹਾ ਚੱਲ ਰਿਹਾ, ਜਿਵੇਂ ਮੁੰਡਾ ਕੁੜੀ ਦਾ ਫਰੈਂਡ ਹੁੰਦਾ, ਐਵੇਂ ਕੁੜੀ ਮੁੰਡੇ ਦੀ ਫਰੈਂਡ ਹੁੰਦੀ ਆ। ਇਹਦੇ ਵਿੱਚ ਤਾਂ ਕੋਈ ਵੱਡੀ ਗੱਲ ਹੈ ਨਹੀਂ।
ਉਹ ਜ਼ਿਆਦਾ ਬਕਵਾਸ ਨਾ ਮਾਰ, ਠੀਕ ਹੈ? ਤੂੰ ਕਾਲਜ ਆਇਆ ਹੀ, ਮੈਂ ਵੀ ਕਾਲਜ ਜਾ ਕੇ ਆਇਆ, ਪਰ ਇਹਦਾ ਮਤਲਬ ਇਹ ਨਹੀਂ ਵਿਆਹੀ ਵਰੀ ਹੈ, ਮੇਰੀ ਘਰ ਵਾਲੀ ਹੈ, ਤੇਰੀ ਭਾਬੀ ਹੈ।
ਹਾਂ, ਸਹੀ ਗੱਲ ਆ।
ਇਹੀ ਨਹੀਂ ਘੱਟ, ਇਹੀ ਨਹੀਂ ਘੱਟ, ਇਹ ਦੰਦੀ ਸਾਥ ਉਹਦਾ, ਸ਼ਰਮ ਨਹੀਂ ਹੈ ਤੈਨੂੰ?
ਇਹ ਸਾਥ ਦੇ ਰਹੀ ਹੈ?
ਆ ਦੇ ਰਹੀ ਹੈ।
ਇਹਦਾ ਮਤਲਬ ਤੂੰ ਵੀ ਇਹਦੇ ਨਾਲ ਰਲੀ ਵੀ ਹੈ। ਤੇਰੀ ਇਹ ਨਾ ਕਰਿਆ ਜੋ ਕਰ।
ਵੀਰੇ ਬਸ ਕਰੋ, ਬੇਸ਼ੱਕ ਤੁਸੀਂ ਮੇਰੇ ਤੋਂ ਵੱਡੇ ਹੋ, ਪਰ ਤੁਹਾਡੇ 'ਚ ਨਾ ਵੱਡੇ ਵਾਲੀ ਅਕਲ ਉਕਲ ਹੈ ਨਹੀਂ ਕਿਤੇ ਵੀ। ਅੱਜ ਤੁਹਾਨੂੰ ਬੜਾ ਦਿਖ ਰਿਹਾ, ਇੱਜ਼ਤਾਂ ਦਿਖ ਰਹੀਆਂ ਨੇ ਤੁਹਾਨੂੰ, ਵਿਆਹੀਆਂ ਵਰੀਆਂ ਦਿਖ ਰਹੀਆਂ ਨੇ।
ਹੈਪੀ ਤੂੰ ਮੁਰੇ ਨਾ, ਜੋ ਇਹਨੇ ਅੱਜ ਮੇਰੇ ਮੱਥੇ ਤੇ ਕਲੰਕ ਲਾਇਆ ਨਾ, ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਤੈਨੂੰ ਦੱਸਾਂ ਮੈਂ।
ਤੇ ਜਿਹੜਾ ਕਲੰਕ ਤੁਸੀਂ ਲਾਇਆ ਇਹਦੇ ਮੱਥੇ ਤੇ ਉਹ?
ਉਹ ਮੈਂ ਕਿਹੜਾ ਕਲੰਕ ਲਾਤਾ? ਕਰਿਆ ਇਹਨੇ ਜੋ ਕਰਿਆ, ਤੇਰੇ ਸਾਹਮਣੇ ਮੁੰਡਿਆਂ ਨੂੰ ਲਈ ਫਿਰਦੀ ਐ।
ਅੱਛਾ, ਤੇ ਤੁਸੀਂ ਕੀ ਕਰ ਰਹੇ ਹੋ?
ਕਹਿੰਦੀ ਮੈਂ ਕੀ ਕਰ ਰਿਹਾ। ਓਏ ਮੈਨੂੰ ਕਹੀ ਜਾ ਰਹੀ ਮੰਮੀ ਦੱਸ।
ਨਾ ਇਹਨੇ ਕੀ ਕਰਨਾ ਏ?
ਮੰਮੀ ਇੱਕ ਮਿੰਟ, ਮੰਮੀ ਇੱਕ ਮਿੰਟ। ਤੁਸੀਂ ਵੀਰੇ ਸਹੀ ਹੋ ਨਾ ਆਪਦੀ ਜਗ੍ਹਾ ਤੇ, ਹਨਾ? ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ ਨਾ, ਆਪਣੀ ਭੈਣ ਨੂੰ ਬਹੁਤ ਪਿਆਰ ਕਰਦੇ ਹੋ ਨਾ। ਐਂ ਕਰੋ, ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਪ੍ਰਿਆ ਤੇ ਪ੍ਰੀਤ ਕੌਣ ਨੇ।
ਮੈਂ ਹਾਂ ਉਹ ਝੱਲੀ ਹੋ ਗਈ ਸਹੁੰ ਖਾ
ਖਾਓ ਸਹੁੰ, ਖਾਓ ਸਹੁੰ। ਲੈ ਸਹੁੰ ਖਾਓ, ਆਪਦੀ ਭੈਣ ਨੂੰ ਕਿੰਨਾ ਪਿਆਰ ਕਰਦੇ ਤੁਸੀਂ। ਤੇ ਕਹਿ ਦੋ ਵੀ ਹਾਂ ਮੈਂ ਤਾਂ ਕਿਸੇ ਪ੍ਰੀਤ ਨੂੰ ਨਹੀਂ ਜਾਣਦਾ, ਕਿਸੇ ਪ੍ਰਿਆ ਨੂੰ ਨਹੀਂ ਜਾਣਦਾ। ਖਾਓ ਮੇਰੇ ਸਿਰ ਤੇ ਸਹੁੰ।
ਐਵੇਂ ਹੀ ਬੋਲੀ ਜਾਨੀ ਸਹੁੰ ਖਾ ਸਹੁੰ ਖਾ।
ਤੂੰ ਦੱਸ ਦੇ ਪੁੱਤ, ਤੂੰ ਕਾਹਨੂੰ ਲੁਕੋਈ ਜਾਂਦਾ ਗੱਲਾਂ? ਕੌਣ ਹੈ ਪ੍ਰਿਆ ਨਾਲੇ ਪ੍ਰੀਤ?
ਦੱਸ ਮੰਮੀ ਨੂੰ, ਸਹੀ ਗੱਲ ਆ, ਕੌਣ ਆ?
ਤੂੰ ਮੇਰੀ ਛੱਡ ਤੂੰ।
ਕਿਉਂ ਛੱਡ ਵੀਰੇ, ਕਿਉਂ ਛੱਡ? ਜਦੋਂ ਤੇਰੇ ਤੇ ਗੱਲ ਆਈ ਤਾਂ ਕੋਈ ਚੱਕਰ ਨਹੀਂ, ਜਦੋਂ ਭਾਬੀ ਨੇ ਕਿਸੇ ਮੁੰਡੇ ਨਾਲ ਗੱਲ ਕਰ ਲਈ ਜਾਂ ਕਿਤੇ ਖੜ ਗਈ ਤਾਂ ਉਹ ਗਲਤ। ਇਹ ਕੀ ਗੱਲ ਬਣੀ?
ਮੁੰਡਿਆਂ ਦਾ ਕੀ ਮਾੜਾ ਮੋਟਾ।
ਹਾਂ, ਮੁੰਡਿਆਂ ਦਾ ਕੀ ਹੈ? ਸਹੀ ਗੱਲ ਆ, ਮੁੰਡੇ ਕੁਛ ਵੀ ਕਰ ਸਕਦੇ ਆ, ਕੁੜੀਆਂ ਕੁਛ ਨਹੀਂ ਕਰ ਸਕਦੀਆਂ। ਕੁੜੀਆਂ ਜੇ ਫੋਨ ਤੇ ਗੱਲ ਕਰ ਲੈਣ ਮੁੰਡੇ ਨਾਲ, ਉਹ ਤਾਂ ਵੀ ਗਲਤ ਨੇ। ਜੇ ਕਿਸੇ ਭਰਾ ਕੋਲੇ ਵੀ ਕੁੜੀਆਂ ਖੜ ਜਾਣ, ਉਹ ਤਾਂ ਵੀ ਗਲਤ ਨੇ। ਮੁੰਡੇ ਮੁੰਡੇ ਜਿੰਨੇ ਮਰਜ਼ੀ ਗਲਤ ਹੋਣ, ਕਿਉਂਕਿ ਮੁੰਡਿਆਂ ਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ ਹੁੰਦਾ। ਹਾਂ ਹਾਂ
ਉਹ ਤਾਂ ਸਿਰਫ ਦੋਸਤ ਹੈ ਮੇਰੀਆਂ ਉਹ।
ਹਾਂ, ਉਹ ਤੇਰੀਆਂ ਸਿਰਫ ਦੋਸਤ ਨੇ, ਤੇ ਮਣੀ ਵੀ ਤਾਂ ਨੂਰ ਦਾ ਦੋਸਤ ਆ। ਫਿਰ ਤੈਨੂੰ ਇੰਨੀ ਜੈਲਸੀ ਕਾਹਤੋਂ ਹੋ ਰਹੀ ਹੈ ਵੀਰੇ?
ਓਬੇ ਪੁੱਤ, ਇਹਨਾਂ ਦੀ ਮਿਲੀ ਭੁਗਤਾ ਦੋਨਾਂ ਦੀ, ਤਾਂ ਹੀ ਨਹੀਂ ਗੱਲ ਆਉਣ ਦਿੰਦੀ ਇਹ।
ਮੰਮੀ, ਮੇਰੀ ਕੋਈ ਮਿਲੀ ਭੁਗਤ ਨਹੀਂ ਹੈਗੀ।
ਹੋਰ ਕੀ ਗੱਲ ਹੈ ਫਿਰ?
ਜੇ ਤੁਹਾਨੂੰ ਐ ਲੱਗਦਾ ਨਾ ਵੀ ਮੇਰੀ ਮਿਲੀ ਭੁਗਤ ਆ, ਤਾਂ ਹਾਂ ਹੈਗੀ ਆ।
ਹਾਂ।
ਜਿਹੜਾ ਕੁਛ ਕਰਵਾਇਆ ਨਾ, ਮੈਂ ਕਰਵਾਇਆ।
ਅੱਜ ਨਾ ਪ੍ਰੀਤ ਘਰੇ ਕਲੇਸ਼ ਹੋ ਗਿਆ ਸੀ। ਉਹ ਨੂਰ ਨੇ ਨਾ ਯਾਰ ਮੇਰੀ ਛੋਟੀ ਭੈਣ ਨੂੰ ਕਹਿਤਾ ਕਿ ਵੀ ਇਹ ਕਿਸੇ ਕੁੜੀ ਨੂੰ ਫੋਨ ਕਰਦਾ ਹੈ ਕੁਲਜੀਤ। ਉਹਨੇ ਮੰਮੀ ਸਾਹਮਣੇ ਲੱਗੀ ਬੋਲਣ, ਇਹ ਤਾਂ ਖਾਸਾ ਹੀ ਗਾਹ ਪਾਇਆ ਉਹਨਾਂ ਨੇ।
ਦੇਖ ਲੈ ਨੂਰ, ਆਪਦੀਆਂ ਅੱਖਾਂ ਨਾਲ ਦੇਖ ਲੈ।
ਹੁਣ ਹੋਈ ਵੀ ਢਿੱਲੀ ਉਹ, ਕਹਿੰਦੇ ਦਵਾਈ ਦਵਾ ਕੇ ਲਿਆ। ਵੀ ਦੱਸ ਮੇਰੇ ਕੋਲ ਇੰਨਾ ਕਿੰਨਾ ਕੁ ਟਾਈਮ ਹੁੰਦਾ ਯਾਰ, ਵਿੱਚੇ ਖੇਤਾਂ ਦਾ ਦੇਖਣਾ ਹੁੰਦਾ ਅਤੇ ਵਿੱਚੇ ਮੈਂ ਆਪਣੀ ਜਾਨ ਨੂੰ ਮਿਲਣਾ ਹੁੰਦਾ। ਬਸ ਵਿੱਚ ਉਹਦਾ ਰੋੜਾ ਜਿਹਾ ਬਣਿਆ ਵਾ। ਮੈਂ ਤਾਂ ਬਹਾਨਾ ਵੀ ਮਾਰ ਲਿਆ ਉਹਨੂੰ ਕਿ ਜੇ ਤੂੰ ਆਪਣੀ ਮੰਮੀ ਨੂੰ ਮਿਲਣ ਜਾਣਾ ਚਾਹੁੰਦੀ ਹੈ, ਤੂੰ 8-10 ਦਿਨ ਰਿਹਾ ਉੱਥੇ, ਫਿਰ ਵੀ ਨਹੀਂ ਜਾਂਦੀ। ਕਹਿੰਦੀ ਨਾ ਜੀ, ਮੈਂ ਤਾਂ ਦਿਨ ਦੇ ਦਿਨ ਜਾ ਕੇ ਮੁੜ ਕੇ ਆਊਂਗੀ।
ਬੜਾ ਭਰੋਸਾ ਕਰਦੀ ਸੀ ਨਾ ਮੇਰੇ ਵੀਰੇ ਤੇ, ਹੁਣ ਤਾਂ ਯਕੀਨ ਆ ਗਿਆ।
ਹੁਣ ਆਹ ਸਭ ਦੇਖ ਕੇ ਮੈਂ ਕੀ ਕਵਾਂ?
ਕੀ ਕਮਾਂ? ਮਤਲਬ ਤੂੰ ਸਾਰਾ ਕੁਝ ਬਰਦਾਸ਼ਤ ਕਰ ਲੇਂਗੀ, ਆ ਕੁਝ ਵੀ ਵੀ ਵੀਰਾ ਕਿਸੇ ਹੋਰ ਕੁੜੀ ਨਾਲ ਆ? ਤੇਰਾ ਦਿਮਾਗ ਸਹੀ ਹੈ ਨੂਰ? ਨੂਰ,
ਓ ਯਾਰ, ਕਿੰਨਾ ਟਾਈਮ ਹੋ ਗਿਆ, ਅੱਧਾ ਫੋਨ ਕਰਿਆ ਹੋਇਆ ਹੁਣ ਖੜਾ ਕੇ ਮੈਨੂੰ ਹਾਲੇ ਤੱਕ ਨਹੀਂ ਆਈਆਂ ਹੈਗੀਆਂ। ਪਤਾ ਨਹੀਂ ਕੀ ਕਹਿਣਾ ਇਹਨੇ। ਲੈ, ਕੱਦਾ ਡਿੱਕੀ ਜਾਂਦਾ, ਕੀ ਕਹਿਣਾ ਤੀ?
ਲੈ ਦੇਖੀ, ਐਂ ਕਾਹਤੋਂ ਬੋਲਦਾ? ਬੰਦੇ ਨੂੰ ਕਿਸੇ ਹੈਲਪ ਦੀ ਜ਼ਰੂਰਤ ਵੀ ਹੁੰਦੀ ਹੈ ਯਾਰ।
ਉਹ ਪਾਗਲ, ਮੈਂ ਕੀ ਕਹਿਣਾ ਸੀਗਾ?
ਦੱਸ ਨੂਰ, ਕਿ ਮੈਂ ਗੱਲ ਕਰਾਂ?
ਕੀ ਹੋ ਗਿਆ?
ਹੈਪੀ, ਤੂੰ ਹੀ ਗੱਲ ਕਰ ਲਾ।
ਸਾਨੂੰ ਤੇਰੀ ਇੱਕ ਹੈਲਪ ਦੀ ਜ਼ਰੂਰਤ ਸੀ, ਮਨਾ ਨਾ ਕਰੀ ਪਲੀਜ਼।
ਉਹ ਯਾਰ, ਹੋਇਆ ਕੀ ਹੈ, ਦੱਸ ਤਾਂ ਸਹੀ।
ਹੋਇਆ ਤਾਂ ਮੈਂ ਤੈਨੂੰ ਸਾਰਾ ਕੁਝ ਬਾਅਦ ਚ ਦੱਸਾਂਗੀ, ਪਹਿਲਾਂ ਇਹ ਦੱਸ ਵੀ ਤੂੰ ਸਾਡੀ ਹੈਲਪ ਕਰੇਂਗਾ, ਹਾਂ ਜਾਂ ਨਾ?
ਉਹ ਪਾਗਲ, ਹੱਦ ਆ ਵੀ ਕੋਈ ਪੁੱਛਣ ਵਾਲੀ ਗੱਲ ਹੈ?
ਰਿਸਕ ਵੀ ਹੋ ਸਕਦਾ, ਲੈ ਲੇਗਾ ਸਾਡੇ ਲਈ ਰਿਸਕ?
ਉਹ ਕੋਈ ਗੱਲ ਨਹੀਂ, ਜੇ ਇੰਨਾ ਨਹੀਂ ਕਰਿਆ ਹੋਰ ਕੀ ਕਰਾਂਗਾ।
ਹੈ ਤਾਂ ਮੈਨੂੰ ਵਿਸ਼ਵਾਸ ਸੀਗਾ ਕਿ ਮਨੀ ਸਾਡੀ ਹੈਲਪ ਜ਼ਰੂਰ ਕਰੂਗਾ। ਗੱਲ ਇਹ ਹੈ ਮਨੀ।
ਉਹ ਬੋਲ ਪਏ, ਪਤਾ ਨਹੀਂ ਕੀ ਕਰੀ ਜਾਂਦੀ ਹੈ, ਐਦਾਂ ਸੰਗੀ ਜਾਂਦੀ ਜਿਵੇਂ ਪਤਾ ਨਹੀਂ ਕੀ ਗੱਲ ਕਹਿਣੀ ਆ।
ਮੈਂ ਨਾ ਆਪਣੇ ਭਰਾ ਬਾਰੇ ਗੱਲ ਕਰਨੀ ਸੀ ਤੇਰੇ ਨਾਲ।
ਕੁਲਜੀਤ ਬਾਰੇ?
ਹੂੰ।
ਕੀ ਹੋ ਗਿਆ?
ਭਾਵੇਂ ਉਹ ਮੇਰਾ ਭਰਾ ਹੈ, ਪਰ ਮੈਂ ਨਾ ਉਹੀ ਗੱਲ ਵੀ ਗਲਤ ਗੱਲ ਦੇ ਵਿੱਚ ਉਹਦਾ ਸਾਥ ਨਹੀਂ ਦੇ ਸਕਦੀ। ਯਾਰ ਉਹ ਵਿਆਹਵਰ ਹੈ, ਮੈਂ ਨਾ ਮੇਰੇ ਭਰਾ ਦਾ ਗਲਤ ਕੰਮਾਂ 'ਚ ਸਾਥ ਨਹੀਂ ਦੇ ਸਕਦੀ। ਇਹ ਮੇਰੀ ਭਾਬੀ ਆ, ਇਹ ਵੀ ਤੈਨੂੰ ਪਤਾ, ਪਰ ਮੇਰੀ ਭਾਬੀ ਹੋਣ ਤੋਂ ਪਹਿਲਾਂ ਇਹ ਆਪਣੀ ਫਰੈਂਡ ਆ ਤੇ ਆਪਾਂ ਇਹਦੇ ਨਾਲ ਧੋਖਾ ਨਹੀਂ ਹੋਣ ਦੇ ਸਕਦੇ। ਮੇਰਾ ਭਰਾ ਨਾ ਕਿਸੇ ਹੋਰ ਕੁੜੀ ਨਾਲ ਗੱਲ ਕਰਦਾ।
ਹੋਰ ਕੁੜੀ ਨਾਲ ਗੱਲ ਕਰਦਾ ਏ? ਉਹ ਯਾਰ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਿਆ, ਇੰਨੀ ਸੋਹਣੀ ਘਰ ਵਾਲੀ ਮਿਲ ਗਈ ਉਹਨੂੰ, ਫੇਰ ਪੁੱਠੇ ਕੰਮ ਕਰੀ ਜਾਂਦਾ ਉਹ।
ਮੈਨੂੰ ਨਹੀਂ ਪਤਾ, ਤੁਸੀਂ ਦੋਨੇ ਜੋ ਮਰਜ਼ੀ ਕਰੋ, ਬਸ ਪਲੀਜ਼ ਮੇਰਾ ਘਰ ਟੁੱਟਣ ਤੋਂ ਬਚਾ ਲਓ।
ਉਹ ਯਾਰ ਟੈਨਸ਼ਨ ਨਾ ਕਰ ਤੂੰ, ਤੇ ਹੁਣ ਦੱਸੋ ਮੈਨੂੰ ਕਰਨਾ ਕੀ ਆ?
ਚੱਲ ਮੈਂ ਹੀ ਦੱਸ ਦਿੰਦੀ ਹਾਂ। ਤੂੰ ਨਾ ਕੁਛ ਨਹੀਂ ਕਰਨਾ, ਤੂੰ ਸਿਰਫ ਨਾ ਨੂਰ ਨੂੰ ਵਾਰ-ਵਾਰ ਕਾਲ ਕਰਨੀ ਹੈ ਇਹਦੇ ਫੋਨ ਤੋਂ, ਤੇ ਕੁਛ ਇੱਦਾਂ ਦੀਆਂ ਗੱਲਾਂ ਕਰਨੀਆਂ ਨੇ ਜਿਹੜਾ ਕਿ ਦੂਜੇ ਨੂੰ ਲੱਗੇ ਕਿ ਹਾਂ ਤੁਹਾਡੇ ਦੋਵਾਂ ਦੀ ਕੋਈ ਗੱਲਬਾਤ ਹੈ।
ਯਾਰ ਕੋਈ ਗੱਲ ਨਹੀਂ, ਟੈਨਸ਼ਨ ਨਾ ਕਰ ਤੂੰ, ਮੈਂ ਆਪੇ ਕਰੀ ਜਾਊਂਗਾ ਫੋਨ, ਨੰਬਰ ਤਾਂ ਮੇਰੇ ਕੋਲ ਹੈਗਾ ਹੀ ਹੈ।
Thank you ਯਾਰ, ਮੈਨੂੰ ਤੇਰੇ ਤੋਂ ਨਾ ਇਹੀ ਉਮੀਦ ਸੀ।
ਪਾਗਲ, thank you ਵਾਲੀ ਕੀ ਗੱਲ ਹੈ ਇਹ 'ਚ, ਹੱਦ ਹੋ ਗਈ ਤੇਰੇ ਵਾਲੀ।
ਫਿਰ ਵੀ ਯਾਰ ਤੈਨੂੰ ਪਤਾ ਹੀ ਆ, ਘਰ ਦੀਆਂ 100 ਪ੍ਰਾਈਵੇਸੀਆਂ ਹੁੰਦੀਆਂ ਨੇ, ਹਰ ਇੱਕ ਨਾਲ ਤਾਂ ਸ਼ੇਅਰ ਵੀ ਨਹੀਂ ਕੀਤੀਆਂ ਜਾਂਦੀਆਂ।
ਉਹ ਚੱਲ ਟੈਨਸ਼ਨ ਨਾ ਕਰੋ ਯਾਰ, ਮੈਂ ਹੈਗਾ ਤਾਂ ਹੈ, ਜੇ ਹੈਲਪ ਨਹੀਂ ਕਰਾਂਗਾ ਤੁਹਾਡੀ ਹੋਰ ਕੀ ਕਰਾਂਗਾ।
ਚੱਲ ਠੀਕ ਹੈ, ਚੱਲੀਏ ਨੂਰ ਆਪਾਂ।
ਚਲੋ ਠੀਕ ਹੈ, ਆਪਾਂ ਚੱਲਦੇ ਹਾਂ।
ਚੱਲ ਠੀਕ ਹੈ ਮੰਮੀ, ਬਾਏ।
ਠੀਕ ਆ, ਉਹ ਮੈਂ ਛੱਡ ਦਿੰਦਾ ਤੁਹਾਨੂੰ।
ਹਾਂ ਨਹੀਂ ਨਹੀਂ ਕੋਈ ਨਾ, ਅਸੀਂ ਚੱਲ ਜਾਂਗੇ।
ਚੱਲ ਠੀਕ ਆ ਫਿਰ।
ਚੰਗਾ। ਤਾਂ ਕਿ ਵੀਰੇ ਨੂੰ ਅਹਿਸਾਸ ਹੋਵੇ। ਹੋਇਆ ਵੀਰੇ ਅਹਿਸਾਸ? ਵੱਜੀ ਦਿਲ ਤੇ ਸੱਟ। ਤੂੰ ਕਿੰਨਾ ਕੁਛ ਕਰਦਾ ਆ ਰਿਹਾ, ਇਹਨੇ ਕਿਵੇਂ ਬਰਦਾਸ਼ਤ ਕੀਤਾ ਵੀਰੇ? ਤੇ ਤੂੰ ਅੱਜ ਅੱਖਾਂ ਸਾਹਮਣੇ ਦੇਖ ਕੇ ਤੈਨੂੰ ਬੜੀਆਂ ਇੱਜ਼ਤਾਂ ਜਾਗ ਗਈਆਂ, ਬੜੀਆਂ ਤੇਰੀਆਂ ਜ਼ਮੀਰਾਂ ਜਾਗ ਗਈਆਂ। ਤੇ ਇਹ ਕਿਸੇ ਦੀ ਧੀ ਨਹੀਂ ਹੈਗੀ, ਇਹਦੀ ਕੋਈ ਇੱਜ਼ਤ ਨਹੀਂ ਹੈਗੀ।
ਨਹੀਂ, ਸੱਚ ਕਹਿ ਰਹੀ ਹੈ ਤੂੰ? ਹਾਂ ਮੰਮੀ, ਗਲਤ ਪਹਿਲਾਂ ਮੈਂ ਹੀ ਹੈ। ਮੈਂ ਪ੍ਰਿਆ ਤੇ ਪ੍ਰੀਤ ਨੂੰ ਮਿਲਦਾ ਮਿਲਦਾ ਤਾਂ ਕੀ, ਮੈਂ ਤਾਂ ਉਹਨਾਂ ਨਾਲ ਉਹਦੇ ਨਾਲ ਘੁੰਮਣ ਚੱਲਿਆ ਸੀ ਹੁਣ।
ਸ਼ਾਬਾਸ਼ ਤੇਰੇ, ਹਾਏ ਰੱਬ, ਸ਼ਾਬਾਸ਼ ਸ਼ਾਬਾਸ਼ ਪੁੱਤ, ਮੈਂ ਤੈਨੂੰ ਜਨਮ ਦਿੱਤਾ, ਸ਼ਾਬਾਸ਼ ਪੁੱਤ ਤੇਰੇ। ਤੇਰੀ ਗਲਤੀ ਪਹਿਲਾਂ, ਇਹਦੀ ਬਾਅਦ ਚ ਹੈ।
ਇਹਦਾ ਮਤਲਬ ਤੂੰ ਮੇਰੀਆਂ ਅੱਖਾਂ ਖੋਲ੍ਹਣ ਲਈ ਇਹ ਸਾਰਾ ਤੂੰ ਡਰਾਮਾ ਤੂੰ ਰਚਿਆ?
ਹਾਂ ਵੀਰੇ, ਕਿਉਂਕਿ ਨੂਰ ਤਾਂ ਇਹ ਕਦੇ ਕਹਿ ਹੀ ਨਹੀਂ ਰਹੀ ਸੀ ਕਿ ਮੈਂ ਕਿਸੇ ਨਾਲ ਗੱਲ ਕਰਨੀ ਹੈ ਜਾਂ ਮੈਂ ਡਰਾਮਾ ਖੇਡਣਾ। ਉਹ ਤਾਂ ਕਹਿੰਦੀ ਸੀ ਵੀ ਜਿਵੇਂ ਤੇਰਾ ਵੀਰਾ ਕਰਦਾ ਨਾ, ਮੈਂ ਉਸੇ 'ਚ ਹੀ ਖੁਸ਼ ਹਾਂ। ਜੇ ਤੇਰੇ ਵੀਰੇ ਦੀ ਖੁਸ਼ੀ ਇਸ 'ਚ ਹੈ ਨਾ ਵੀ ਉਹਨੇ ਕਿਸੇ ਹੋਰ ਕੁੜੀ ਨਾਲ ਗੱਲ ਕਰਨੀ ਆ, ਤਾਂ ਮੈਨੂੰ ਕੋਈ ਚੱਕਰ ਨਹੀਂ, ਮੈਂ ਖੁਸ਼ ਹਾਂ ਉਹਦੀ ਖੁਸ਼ੀ 'ਚ।
ਪਰ ਮੈਂ ਕਿਹਾ ਸੀ ਨੂਰ ਨੂੰ ਵੀ ਨਹੀਂ, ਮੈਂ ਆਪਦੀ ਅੱਖਾਂ ਸਾਹਮਣੇ ਇਹੋ ਜਿਹਾ ਕੁਛ ਨਹੀਂ ਦੇਖ ਸਕਦੀ, ਵੀ ਮੈਂ ਤੈਨੂੰ ਇਨਸਾਫ ਜ਼ਰੂਰ ਦਿਵਾਉਂਗੀ। ਤੇ ਇਹ ਸਭ ਖੇਡ ਮੈਂ ਰਚੀ ਸੀ। ਮਣੀ ਨੂੰ ਮੈਂ ਕਿਹਾ ਸੀ। ਤੁਸੀਂ ਕਹਿੰਦੇ ਸੀ ਨਾ ਮੰਮੀ ਵੀ ਮਣੀ ਦਾ ਫੋਨ ਵਾਰ-ਵਾਰ ਆਉਂਦਾ ਹੈ।
ਹਾਂ ਪੁੱਤ।
ਮੈਂ ਹੀ ਕਰਵਾ ਦਿੰਦੀ ਸੀ ਜਾਣ ਬੁੱਝ ਕੇ। ਨਾਲੇ ਮਣੀ ਬਹੁਤ ਮੁੰਡਾ ਵਧੀਆ ਵਧੀਆ ਕਰਦਾ ਉਹ, ਇਹੋ ਜਿਹਾ ਨਹੀਂ ਹੈਗਾ ਮੰਮੀ ਜਿਵੇਂ ਦਾ ਤੁਸੀਂ ਕੁਝ ਸੋਚਦੇ ਹੋ। ਉਹ ਤਾਂ ਸਾਡੇ ਭਰਾਵਾਂ ਵਰਗਾ ਹੈ।
ਮੈਂ ਤਾਂ ਸੋਚਦੀ ਸੀ ਤੂੰ ਮੇਰੇ ਪੁੱਤ ਦਾ ਘਰ ਖਰਾਬ ਕਰ ਰਹੀ ਹੈ।
ਨਹੀਂ ਮੰਮੀ, ਮੈਂ ਘਰ ਖਰਾਬ ਨਹੀਂ ਕਰ ਰਹੀ ਸੀ ਵੀਰੇ ਦਾ, ਮੈਂ ਤਾਂ ਘਰ ਬਸਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੇਰਾ ਵੀ ਭਰਾ ਹੈ, ਮੈਂ ਆਪਦੇ ਭਰਾ ਦਾ ਘਰ ਉੱਜੜਦਾ ਕਿਵੇਂ ਦੇਖ ਸਕਦੀ ਹਾਂ ਮੰਮੀ?
ਨਹੀਂ, ਮੇਰੀ ਭੈਣ ਨੇ ਨਾ, ਮੇਰੀ ਭੈਣ ਨੇ ਉਹ ਕਰਿਆ ਕਿ ਚਪੇੜ ਨਹੀਂ ਮਾਰੀ, ਪਰ ਚਪੇੜ ਤੋਂ ਵੱਧ ਕੇ ਕੰਮ ਕਰਿਆ।
ਮੈਂ ਵੀ।
ਜਿਹੜਾ ਮੈਨੂੰ ਅਹਿਸਾਸ ਹੋਇਆ ਭੈਣ ਮੇਰੀ, ਮੈਂ ਬਹੁਤ ਗਲਤ ਦਾ। ਉਹ ਇੱਕ ਵਿਆਹਿਆ ਵਰਿਆ ਹੋ ਕੇ, ਉਹ ਵਿਆਹਿਆ ਵਰਿਆ ਹੋ ਕੇ ਮੈਂ ਬਾਹਰ ਹੋਰ ਕੁੜੀਆਂ ਨਾਲ ਗੱਲਾਂ ਕਰਦਾ ਤੇ ਵਿਚਾਰੀ ਨਾਲ ਉਹ ਕਦੇ ਬੈਠ ਕੇ 2 ਮਿੰਟ ਗੱਲ ਵੀ ਨਹੀਂ ਕਰਦਾ। ਮੈਂ ਤੁਹਾਡਾ ਸਾਰਿਆਂ ਦਾ ਨਹੀਂ, ਸਭ ਤੋਂ ਜ਼ਿਆਦਾ ਤਾਂ ਮੈਂ ਤੇਰਾ ਗੁਨਾਹਗਾਰ ਹਾਂ ਨੂਰ।
ਦੇਖਿਆ ਇਹਦਾ ਹੌਸਲਾ? ਤੁਸੀਂ ਇੰਨਾ ਕੁਛ ਕਰਤਾ ਇਹਦੇ ਨਾਲ, ਫਿਰ ਵੀ ਉਹ ਤੁਹਾਨੂੰ ਕਹਿ ਰਹੀ ਆ ਵੀ ਮੈਂ ਤੁਹਾਨੂੰ ਮਾਫ ਕਰਤਾ, ਤੁਹਾਨੂੰ ਮਾਫੀ ਮੰਗਣ ਦੀ ਜ਼ਰੂਰਤ ਨਹੀਂ। ਇੱਕ ਤੁਸੀਂ ਸੀ ਜਿਹੜਾ ਇੰਨਾ ਕੁਛ ਇਹਦੇ ਨਾਲ ਵਿਚਾਰੀ ਨਾਲ ਕਰਦੇ ਰਹੇ।
ਸਹੀ ਕਿਹਾ ਹੈਪੀ, ਮੈਂ ਬਹੁਤ ਗਲਤ ਕਰਿਆ। ਓਏ ਓਏ, ਮੈਂ ਤਾਂ ਹੁਣ ਮਾੜਾ ਜਿਹਾ ਨਹੀਂ ਸੁਣ ਸਕਿਆ ਕਿ ਮੇਰੀ ਘਰ ਵਾਲੀ ਕਿਸੇ ਹੋਰ ਮੁੰਡੇ ਨਾਲ ਫਿਰ ਰਹੀ, ਉਹਨੂੰ ਹੋਰ ਫੋਨ ਕਰਦੀ। ਓਏ ਪਰ ਮੈਂ ਜਿੰਨਾ ਕੁਝ ਹੁਣ ਤੱਕ ਕਰਦਾ ਰਿਹਾ, ਇਹਦੇ ਅੱਖਾਂ ਦੇ ਸਾਹਮਣੇ ਮੈਂ ਕੁੜੀਆਂ ਨੂੰ ਫੋਨ ਕਰਦਾ ਰਿਹਾ, ਤੇਰੇ ਦਿਲ ਤੇ ਕੀ ਬੀਤੀ ਹੋਊਗੀ ਅੱਜ ਪਤਾ ਲੱਗਿਆ ਮੈਨੂੰ।
ਚੱਲ ਬਸ ਕਰ ਪੁੱਤ,
ਮੈਨੂੰ ਮਾਫ ਕਰ ਦੇ,
ਵੀਰੇ
ਨਹੀਂ
ਚੱਲ ਖੜੇ ਹੋ ਜਾ।
ਖੜੇ ਹੋ ਤੁਸੀਂ।
ਮੈਨੂੰ ਮਾਫ ਕਰ ਦੇ।
ਮੇਰੇ ਲਈ ਆਹੀ ਬਹੁਤ ਵੱਡੀ ਗੱਲ ਆ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੈ। ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਅੱਜ ਤੋਂ ਭੈਣ ਮੇਰੀਏ, ਮੈਨੂੰ ਤੇਰੀ ਸਹੁੰ, ਨੂਰ ਤੇਰੀ ਸਹੁੰ ਲੱਗੇ, ਅੱਜ ਤੋਂ ਬਾਅਦ ਮੈਂ ਤੇਰੇ ਤੋਂ ਬਿਨਾਂ ਕਦੇ ਕਿਸੇ ਵੱਲ ਅੱਖ ਚੱਕ ਕੇ ਨਹੀਂ ਦੇਖੂੰਗਾ, ਅੱਖ ਚੱਕ ਕੇ ਨਹੀਂ ਦੇਖੂੰਗਾ। ਬਹੁਤ ਵੱਡੀ ਗਲਤੀ।
ਹਾਂ ਵੀਰੇ, ਭਾਬੀ ਨਾ ਤੁਹਾਨੂੰ ਕਦੇ ਮਾਫ ਨਹੀਂ ਕਰ ਸਕਦੀ, ਪਰ ਤੁਹਾਨੂੰ ਇੱਕ ਸ਼ਰਤ ਤੇ ਜ਼ਰੂਰ ਮਾਫ ਕਰ ਸਕਦੀ ਆ।
ਹਾਂ ਦੱਸ ਮੇਰੀ ਭੈਣੇ, ਜੋ ਸ਼ਰਤ ਕਹੂੰਗੀ ਉਹ ਕਬੂਲ।
ਪੱਕਾ?
ਜੇ ਤੁਸੀਂ, ਹਾਂ ਜੇ ਤੂੰ ਕੋਈ ਸਜ਼ਾ ਦੇਣੀ ਚਾਹੁੰਦੀ, ਮੈਂ ਸਜ਼ਾ ਵੀ ਕਬੂਲ ਕਰੂੰਗਾ।
ਨਹੀਂ ਵੀਰੇ, ਕੋਈ ਸਜ਼ਾ ਨਹੀਂ ਦੇਣੀ, ਪਰ ਜਿਹੜੀ ਸਜ਼ਾ ਮੈਂ ਦਊਂਗੀ ਨਾ ਉਹ ਬਹੁਤ ਵੱਡੀ ਆ। ਟੂਰ ਤੇ ਤਾਂ ਤੁਸੀਂ ਜਾਓਗੇ, ਪਰ ਪ੍ਰਿਆ ਤੇ ਪ੍ਰੀਤ ਨਾਲ ਨਹੀਂ, ਨੂਰ ਭਾਬੀ ਨਾਲ।
ਹਾਂ ਜ਼ਰੂਰ, ਜਿੱਥੇ ਕਹੇਂਗੀ ਉੱਥੇ ਲੈ ਕੇ ਜਾਊਂਗਾ, ਕਦੇ ਵੀ ਤੈਨੂੰ ਨਾ ਨਹੀਂ ਕਰਦਾ। ਘਰ ਦੇ ਕੰਮਾਂ ਵੱਲ ਵੀ ਮਾਂ ਮੇਰੀ ਮੈਂ ਧਿਆਨ ਦਊਂਗਾ। ਮੈਂ ਤਾਂ ਘਰ ਦੇ ਕੰਮ ਕਾਰ ਛੱਡ ਕੇ ਬਾਹਰ ਦੀ ਦੁਨੀਆਦਾਰੀ 'ਚ ਪੈ ਗਿਆ ਸੀ, ਘਰ ਨੂੰ ਭੁੱਲੇ ਗਿਆ ਤਾਂ।
ਦੇਖ ਲੈ, ਆਪਣਾ ਘਰ ਖਰਾਬ ਹੋਣ ਲੱਗਿਆ ਤਾਂ ਪੁੱਤ ਤੇਰਾ। ਨਾਲੇ ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਪਰ ਟਿਕਿਆ ਰਹਿੰਦਾ ਏ। ਕਹਿੰਦੇ ਨਹੀਂ ਹੁੰਦੇ, ਜੇ ਇੱਕ ਟਾਇਰ ਨਾ ਗੱਡੀ ਦਾ ਪੈਂਚਰ ਹੋ ਜਾਵੇ, ਦੇਖ ਲੈ ਗੱਡੀ ਠੱਕ ਠੱਕ ਕਰਨ ਲੱਗ ਜਾਂਦੀ ਹੈ। ਜੇ ਦੋਏ ਟਾਇਰ ਚੱਲਦੇ ਹੋਵੇ ਤਾਂ ਗੱਡੀ ਸਿੱਧੀ ਜਾਂਦੀ ਹੈ।
ਮੰਮੀ ਤੇਰੀ ਇੱਕ ਤਾਂ ਬਾਜ਼ਾਰ ਦਾ ਬਹੁਤ ਹਾਸੇ ਵਾਲੀਆਂ ਹੁੰਦੀਆਂ।
ਹਸਾਉਂਗੀ ਹੁਣ ਮੈਂ, ਹੁਣ ਤੂੰ ਰੋਂਦਾ ਤਾਂ।
ਨਾਲੇ ਮੰਮੀ ਮੇਰੀ ਗੱਲ ਸੁਣ, ਗੱਡੀ ਤੇ ਦੋ ਟਾਇਰ ਨਹੀਂ ਹੁੰਦੇ, ਚਾਰ ਹੁੰਦੇ ਨੇ।
ਇਹ ਚਾਹੇ ਦੋ ਰੱਖ ਲੈ ਚਾਹੇ ਚਾਰ ਰੱਖ ਲੈ, ਜੋ ਕੁਛ ਮਰਜ਼ੀ ਕਹਿ ਲੈ, ਮੇਰੇ ਪੁੱਤਾਂ ਦੀ ਗੱਡੀ ਚੱਲ ਪਈ ਹੁਣ।
ਨਹੀਂ, ਪਰ ਇੰਨਾ ਪਤਾ ਲੱਗ ਗਿਆ ਕਿ ਜਿੰਨੀ ਕੁੜੀ ਦੀ ਇੱਜ਼ਤ ਹੈ ਉਨੀ ਉਹ ਮੁੰਡੇ ਦੀ ਹੈ।
ਚੱਲ ਹੁਣ ਪੈਕਿੰਗ ਕਰ ਲਾ ਨੂਰ ਤੂੰ ਵੀ।
ਜੇ ਮੁੰਡਾ ਗਲਤ ਕਰੂਗਾ ਤਾਂ ਉਹ ਵੀ ਗਲਤ ਹੈ, ਜੇ ਕੁੜੀ ਗਲਤ ਕਰੂਗੀ ਉਹ ਵੀ ਗਲਤ ਹੈ।
ਉਹ ਵੀ ਗਲਤ ਆ ਪੁੱਤ।
ਮੀਆਂ ਬੀਬੀ ਨੂੰ ਦੋਨਾਂ ਨੂੰ ਸਹੀ ਰਹਿਣਾ ਚਾਹੀਦਾ। ਹੁਣ ਅੱਜ ਤੋਂ ਬਾਅਦ ਆਪਾਂ ਸਾਰੇ ਜਣੇ ਖੁਸ਼ੀ-ਖੁਸ਼ੀ ਰਵਾਂਗੇ।
ਹਾਂ ਚਲੋ ਭਾਈ ਹੁਣ ਟੂਰ ਪਰ
ਆ ਜਾ ਮਾਂ ਮੇਰੀ, ਮੈਂ ਤਾਂ
ਓ ਆ ਜਾ ਮਾਂ ਮੇਰੀਏ।
ਮੈਨੂੰ ਵੀ ਲੈ ਜਿਓ।
ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਬਹੁਤ ਜ਼ਿਆਦਾ ਪਿਆਰ ਦਿਓ ਸਾਡੀ ਵੀਡੀਓ ਨੂੰ। ਬਹੁਤ ਜ਼ਿਆਦਾ ਅਸੀਂ ਮਿਹਨਤ ਲਾਈ ਹੈ, ਬਹੁਤ ਤਰ੍ਹਾਂ ਦੀਆਂ ਕਮੀਆਂ ਰਹਿ ਗਈਆਂ ਹੋਣਗੀਆਂ ਤੇ ਉਹ ਅੱਗੇ ਨੂੰ ਹੋਰ ਅਸੀਂ ਸੁਧਾਰ ਲੈ ਕੇ ਆਵਾਂਗੇ। ਤੇ ਬਾਕੀ ਸਾਰੇ ਮੈਂਬਰ,
ਵੀਡੀਓ ਦੇ ਵਿੱਚ ਜਿਹੜੀ ਹੈਗੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਮੈਸੇਜ ਇਹ ਆ ਕਿ ਜਿਹੜਾ ਕੁੜੀ ਤੇ ਮੁੰਡਾ ਹੁੰਦੇ ਆ, ਉਹਨਾਂ ਦੇ ਵਿੱਚ ਕਦੇ ਵੀ ਤੁਸੀਂ ਫਰਕ ਨਾ ਕਰੋ। ਇਹ ਚੀਜ਼ ਨਾ ਸੋਚੋ ਵੀ ਜੇ ਕੁੜੀ ਮੁੰਡੇ ਕੋਲੇ ਖੜੀ ਆ ਉਹ ਹਮੇਸ਼ਾ ਗਲਤ ਹੁੰਦੀ ਆ, ਜਾਂ ਮੁੰਡਾ ਕੁੜੀ ਕੋਲੇ ਖੜਾ ਉਹ ਵੀ ਹਮੇਸ਼ਾ ਗਲਤ ਹੁੰਦਾ। ਇਹ ਆਪਣਾ ਦੇਖਣ ਦਾ ਨਜ਼ਰੀਆ ਹੁੰਦਾ, ਆਪਣੀ ਆਪਣੀ ਸੋਚ ਹੁੰਦੀ ਆ। ਬਾਕੀ ਤੁਸੀਂ ਵਿਚਾਰ ਸਾਂਝੇ ਕਰ ਲਿਓ ਵੀ ਇਹ ਸਹੀ ਆ ਜਾਂ ਗਲਤ ਆ, ਹਨਾ।
ਮੇਨ ਨਾ ਮਕਸਦ ਇਹ ਸੀਗਾ ਸਾਡਾ ਕਿ ਜਦੋਂ ਆਪਾਂ ਕਹਿ ਦਿੰਦੇ ਆ ਵੀ ਮੁੰਡਾ ਏ ਕੋਈ ਗੱਲ ਨਹੀਂ, ਮੁੰਡਾ ਤਾਂ ਬਾਹਰ ਕਿਸੇ ਕੁੜੀ ਨੂੰ ਆਪਣੀ ਦੋਸਤ ਫਰੈਂਡ ਬਣਾ ਸਕਦਾ, ਪਰ ਪਤਾ ਉਦੋਂ ਲੱਗਦਾ ਵੀਰੇ ਜਦ ਆਪਣੀ ਵਹੁਟੀ ਆਪਣੀ ਘਰ ਵਾਲੀ ਕਿਸੇ ਨੂੰ ਦੋਸਤ ਬਣਾਉਂਦੀ ਹੈ, ਫਿਰ ਘਰ ਵਾਲਾ ਕਦੇ ਵੀ ਸਹਾਰਦਾ ਨਹੀਂ, ਉਹਦਾ ਗਲ ਵੱਢਣ ਤੱਕ ਜਾਂਦਾ। ਸੋ ਜਿੰਨਾ ਕੁ ਵਿਸ਼ਵਾਸ ਕਾਇਮ ਕੁੜੀ ਨੂੰ ਰੱਖਣਾ ਚਾਹੀਦਾ, ਉਨਾ ਜ਼ਿਆਦਾ ਹੀ ਵਿਸ਼ਵਾਸ ਬੰਦਿਆਂ ਨੂੰ ਵੀ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਨੇ ਵਿਚਾਰੀਆਂ ਨੇ ਘਰ ਸਾਂਭਣਾ, ਆਪਾਂ ਨੇ ਬਾਹਰ ਜਾ ਕੇ ਕਮਾਉਣਾ ਵੀ ਹੈ ਤੇ ਨਾਲ ਅਸੀਂ ਪਰਿਵਾਰ ਵੀ ਚਲਾਉਣਾ, ਘਰ ਵੀ ਸਾਂਭਣਾ। ਸੋ ਦੋਨਾਂ ਪਾਸੇ ਵਿਸ਼ਵਾਸ ਕਾਇਮ ਹੋਣਾ ਜ਼ਰੂਰੀ ਹੈ।
ਬਿਲਕੁਲ।
ਕਦੇ ਵੀ ਵਿਸ਼ਵਾਸ ਨਾ ਟੁੱਟੇ, ਸ਼ੀਸ਼ੇ ਵਿੱਚ ਤਰੇੜ ਪੈ ਜੇ ਕਦੇ ਵੀ ਜੁੜਦੇ ਨਹੀਂ। ਸੋ ਸਾਡਾ ਇਹ ਸੁਨੇਹਾ ਸੀਗਾ ਜੀ, ਕਬੂਲ ਕਰਿਓ। ਤੁਹਾਨੂੰ ਚੰਗਾ ਲੱਗਿਆ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਨੂੰ ਸੁਝਾਅ ਜ਼ਰੂਰ ਦਿਓ ਕਿ ਅਸੀਂ ਤੁਹਾਡੇ ਲਈ ਕਿੱਦਾਂ ਦੀਆਂ ਵੀਡੀਓ ਲੈ ਕੇ ਆਈਏ। ਅਸੀਂ ਉੱਦਾਂ ਦੇ ਪ੍ਰੋਜੈਕਟ ਜ਼ਰੂਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।
ਤੇ ਸਾਰੇ ਪਰਿਵਾਰ ਨਾਲ ਬੈਠ ਕੇ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਬਿਲਕੁਲ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.
Thank you ਜੀ।